ਇਹ ਸਾਖੀ ਚੌਥੇ ਪਾਤਸ਼ਾਹ ਸ੍ਰੀ ਗੁਰੂ ਰਾਮਦਾਸ ਜੀ ਦੀ ਸਾਖੀ ਹੈ। ਆਪ ਪ੍ਰੇਮ, ਦਇਆ ਅਤੇ ਸੇਵਾ ਦੀ ਮੂਰਤ ਸਨ। ਜਦੋਂ ਸ੍ਰੀ ਗੁਰੂ ਅਮਰਦਾਸ ਜੀ ਨੇ ਆਪ ਦੀ ਅਤੇ ਹੋਰ ਸੇਵਾਦਾਰਾਂ ਦੀ ਪ੍ਰੀਖਿਆ ਲਈ ਤਾਂ ਆਪ ਹੀ ਖਰੇ ਉਤਰੇ। ਗੁਰਾਂ ਨੇ ਆਪ ਨੂੰ ਗਲ ਨਾਲ ਲਾਇਆ ਅਤੇ ਆਪਣਾ ਹੀ ਰੂਪ ਬਣਾ ਲਿਆ। ਜਦੋਂ ਤੀਸਰੇ ਗੁਰੂ ਸ੍ਰੀ ਗੁਰੂ ਅਮਰਦਾਸ ਜੀ ਨੇ ਆਪਣਾ ਉੱਤਰਾਧਿਕਾਰੀ ਚੁਣਨ ਦਾ ਮਨ ਬਣਾਇਆ ਤਾਂ ਉਹਨਾਂ ਦੇ ਕਈ ਸੇਵਾਦਾਰਾਂ ਨੇ ਸੋਚਿਆ ਕਿ ਗੁਰੂ ਜੀ ਸ਼ਾਇਦ ਉਹਨਾਂ ਵਿੱਚੋਂ ਕਿਸੇ ਨੂੰ ਆਪਣਾ ਉੱਤਰਾਧਿਕਾਰੀ ਚੁਣ ਲੈਣਗੇ। ਗੁਰੂ ਜੀ ਨੇ ਸਾਰਿਆਂ ਨੂੰ ਇਮਤਿਹਾਨ ਦੀ ਕਸੌਟੀ ਤੇ ਰੱਖ ਦਿੱਤਾ। ਸਾਰਿਆਂ ਨੂੰ ਹੁਕਮ ਦਿੱਤਾ ਕਿ ਸਾਹਮਣੇ ਮੈਦਾਨ ਵਿੱਚ ਆਪਣੀ ਆਪਣੀ ਮਿੱਟੀ ਲਿਆ ਕੇ ਚਬੂਤਰੇ ਬਣਾਓ। ਸੇਵਕਾਂ ਨੇ ਚਬੂਤਰੇ ਬਣਾਏ। ਆਪ ਨੇ ਕਿਹਾ, ਠੀਕ ਨਹੀਂ ਬਣੇ, ਢਾਹ ਦਿਓ ਅਤੇ ਫਿਰ ਬਣਾਓ। ਉਹਨਾਂ ਨੇ ਫਿਰ ਬਣਾਏ। ਆਪ ਨੇ ਕਿਹਾ ਕਿ ਇਹ ਵੀ ਠੀਕ ਨਹੀਂ ਹਨ। ਤੀਸਰੀ ਵਾਰ ਫਿਰ ਕਿਹਾ ਕਿ ਇਹ ਵੀ ਠੀਕ ਨਹੀਂ ਹਨ। ਹੁਣ ਤੁਸੀਂ ਇੱਥੋਂ ਆਪਣੀ ਮਿੱਟੀ ਹੋਰ ਮੈਦਾਨ ਵਿੱਚ ਲੈ ਜਾਓ ਅਤੇ ਫਿਰ ਬਣਾਓ। ਤਾਂ ਲੋਕਾਂ ਨੇ ਫਿਰ ਬਣਾਏ। ਆਪ ਨੇ ਫਿਰ ਪਸੰਦ ਨਾ ਕੀਤੇ। ਜਦੋਂ ਸ੍ਰੀ ਗੁਰੂ ਅੰਗਦ ਦੇਵ ਜੀ ਨੇ ਆਪ ਨੂੰ ਉੱਤਰਾਧਿਕਾਰੀ ਬਣਾਇਆ ਸੀ ਤਾਂ ਆਪ ਬਹੁਤ ਉਮਰ ਦੇ ਸਨ। ਲੋਕਾਂ ਨੇ ਸੋਚਿਆ ਕਿ 70 ਸਾਲ ਬਾਅਦ ਆਦਮੀ ਦੀ ਅਕਲ ਕਾਇਮ ਨਹੀਂ ਰਹਿੰਦੀ। ਗੁਰੂ ਸਾਹਿਬ 95 ਸਾਲ ਦੇ ਹੋ ਗਏ ਹਨ। ਇਹ ਸੋਚ ਕੇ ਬਹੁਤ ਲੋਕ ਪਿੱਛੇ ਹਟ ਗਏ। ਇੱਕ ਰਾਮਦਾਸ ਜੀ ਹੀ ਰਹਿ ਗਏ ਜੋ ਚਬੂਤਰੇ ਬਣਾਉਂਦੇ ਰਹੇ ਤੇ ਗੁਰੂ ਜੀ ਢਾਉਂਦੇ ਰਹੇ। ਲੋਕ ਉਹਨਾਂ ਦਾ ਮਜ਼ਾਕ ਉਡਾਉਂਦੇ ਸਨ। ਰਾਮਦਾਸ ਜੀ ਨੇ ਕੁਝ ਦੇਰ ਕੰਮ ਰੋਕ ਕੇ ਕਿਹਾ ਕਿ ਸਾਰੀ ਦੁਨੀਆ ਅੰਨ੍ਹੀ ਹੈ, ਇੱਕ ਵਿਅਕਤੀ ਹੈ ਜਿਸ ਨੂੰ ਦਿਖਾਈ ਦਿੰਦਾ ਹੈ, ਉਹ ਹਨ ਮੇਰੇ ਸਤਿਗੁਰ। ਲੋਕਾਂ ਨੇ ਕਿਹਾ, ਤੂੰ ਤੇ ਤੇਰੇ ਸਤਿਗੁਰ ਦੋਨਾਂ ਦੀ ਅਕਲ ਹੀ ਕਾਇਮ ਨਹੀਂ। ਤਾਂ ਰਾਮਦਾਸ ਜੀ ਰੋ ਪਏ ਅਤੇ ਕਹਿਣ ਲੱਗੇ, ਮੈਨੂੰ ਜੋ ਮਰਜ਼ੀ ਕਹਿ ਲਵੋ, ਪਰ ਮੇਰੇ ਗੁਰੂ ਜੀ ਨੂੰ ਕੁਝ ਨਾ ਕਹੋ। ਗੁਰੂ ਰਾਮਦਾਸ ਨੇ 70 ਵਾਰ ਚਬੂਤਰੇ ਬਣਾਏ ਤੇ 70 ਵਾਰ ਢਾਏ। ਇਸ ਤੇ ਸ੍ਰੀ ਗੁਰੂ ਅਮਰਦਾਸ ਜੀ ਨੇ ਕਿਹਾ ਕਿ ਤੂੰ ਵੀ ਚਬੂਤਰੇ ਬਣਾਉਣੇ ਛੱਡ ਦੇ, ਇੱਕ ਤੂੰ ਹੀ ਹੈ ਜਿਸ ਨੇ ਮੇਰਾ ਕਹਿਣਾ ਮੰਨਿਆ ਹੈ। ਗੁਰੂ ਜੀ ਇਸ ਤਰ੍ਹਾਂ ਕਿਉਂ ਕਰਵਾ ਰਹੇ ਹਨ? ਇਸ ਲਈ ਜਿਸ ਦੇ ਹਿਰਦੇ ਵਿੱਚ ਨਾਮ ਦੀ ਦੌਲਤ ਰੱਖਣੀ ਹੈ, ਜਿੱਥੋਂ ਕਰੋੜਾਂ ਜੀਵਾਂ ਨੇ ਫਾਇਦਾ ਉਠਾਉਣਾ ਹੈ, ਉਹ ਹਿਰਦਾ ਕਿਸੇ ਕਾਬਲ ਹੋਣਾ ਚਾਹੀਦਾ ਹੈ। ਗੁਰੂ ਰਾਮਦਾਸ ਜੀ ਦਾ ਪ੍ਰੇਮ ਦੇਖ ਕੇ ਸ੍ਰੀ ਗੁਰੂ ਅਮਰਦਾਸ ਜੀ ਨੇ ਆਪਣੀ ਛਾਤੀ ਨਾਲ ਲਾ ਲਿਆ ਅਤੇ ਰੂਹਾਨੀ ਦੌਲਤ ਨਾਲ ਭਰਪੂਰ ਕਰ ਦਿੱਤਾ। ਗੁਰੂ ਰਾਮਦਾਸ ਜੀ ਹੁਣ ਸ੍ਰੀ ਗੁਰੂ ਅਮਰਦਾਸ ਜੀ ਦਾ ਹੀ ਰੂਪ ਹੋ ਗਏ। ਇਸ ਤਰ੍ਹਾਂ ਰਾਮਦਾਸ ਜੀ ਨੇ ਗੁਰੂ ਅਮਰਦਾਸ ਜੀ ਦਾ ਹੁਕਮ ਮੰਨਿਆ, ਉਸ ਤਰ੍ਹਾਂ ਸਾਨੂੰ ਵੀ ਗੁਰਾਂ ਜੀ ਦਾ ਹੁਕਮ ਮੰਨਣਾ ਚਾਹੀਦਾ ਹੈ।